ਜਿਹੜੇ 6 ਬਿੱਲ ਅਸੈਂਬਲੀ ਦੇ ਵਿੱਚ ਗਰਮਣ ਲੈ ਕੇ ਆਏ। ਉਹਨਾਂ ਉਹਨਾਂ ਚੋਂ ਇੱਕ ਬਿੱਲ ਜਿਹੜਾ ਅਖੀਰਲਾ ਸੀ ਉਹ ਤੁਹਾਨੂੰ ਪਤਾ ਹੈ ਇੰਪਰੂਵਮੈਂਟ ਟਰਸਟ ਜਿਹੜੇ ਨੇ ਪੰਜਾਬ ਦੇ ਵਿੱਚ ਉਹਨਾਂ ਨਾਲ ਤੁਲਕ ਰੱਖਦਾ ਸੀ। ਉਹਨਾਂ ਬਿੱਲਾਂ ਦੇ ਵਿੱਚ ਇਹਨਾਂ ਨੇ ਬੇਸਿਕ ਤਰਮੀਮ ਕਰਕੇ ਚਾਹਦੇ ਇਹ ਨੇ ਕਿ ਜਿਹੜੇ ਇੰਪਰੂਵਮੈਂਟ ਟਰਸਟ ਨੇ ਅਕੋਰਡਿੰਗ ਟੂ ਦੀ ਕਨਸਟੀਟਿਊਸ਼ਨ ਇੰਪਰੂਵਮੈਂਟ ਟਰਸਟ ਜਿਹੜੀ ਵੀ ਉਹ ਜਾਇਦਾਦ ਵੇਚਦੇ ਨੇ ਜਿਹਦੀ ਵੀ ਉਹਨਾਂ ਕੋ ਆਮਦਨ ਹੁੰਦੀ ਹੈ ਉਹ ਉਹ اسی ਟਰਸਟ ਦੇ ਵਿੱਚ ਜਾਇਦਾਦ ਰਹਿ ਸਕਦੀ ਆ ਉਸ ਸ਼ਹਿਰ ਦੀ ਤਰੱਕੀ ਬਾਸੇ ਉਹਦਾ ਪੈਸਾ ਇਸਤੇਮਾਲ ਹੋ ਸਕਦਾ ਇਹਨਾਂ ਨੇ ਇਹਦੇ ਵਿੱਚ ਇਹ ਪ੍ਰੋਵੀਜ਼ਨ ਲੈ ਕੇ ਆਂਦਾ ਸੀ ਕਿ ਇੰਪਰੂਵਮੈਂਟ ਟਰਸਟਾਂ ਕੋ ਪੰਜਾਬ ਦੇ ਜਿੰਨੀ ਜਾਇਦਾਦ ਜਾਂ ਜਿੰਨਾ ਪੈਸਾ ਹੈ ਉਹ ਸਾਰੇ ਦਾ ਸਾਰਾ ਸੈਂਟਰਲਾਈਜ਼ ਕਰਕੇ ਜਿਹੜਾ ਲੋਕਲ ਸੈਲਫ ਗਵਰਨਮੈਂਟ ਇਹਨਾਂ ਦੀ ਹੈ ਇਹ ਪੈਸਾ ਉਹਦੇ ਕੋਲ ਚਲਾ ਜਾਏ ਸੁਪੁੱچے ਪੰਜਾਬ ਦੇ ਲੋਕ ਤੇ ਅਸੀਂ ਸਮਝ ਲਿਆ ਕਿ ਉਹਦਾ ਇਹ ਮਿਸਯੂਜ਼ ਕਰਨਾ ਚਾਹੁੰਦੇ ਨੇ ਪਹਿਲੀ ਗੱਲ ਤੇ ਅਨਕਨਸਟੀਟਿਊਸ਼ਨਲ ਹੋ ਨਹੀਂ ਸਕਦਾ ਇਹ ਬਿੱਲ ਦੇ ਵਿੱਚ ਤਰਮੀਮ ਵੀ ਤਾਂ ਹੀ ਕਾਨੂੰਨ ਤਰਮੀਮ ਵੀ ਤਾਂ ਹੀ ਕਰਨਾ ਚਾਹੁੰਦੇ ਸੋ ਅਸੀਂ ਆਨਰੇਬਲ ਗਵਰਨਰ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਕੇ ਆਏ ਆ ਕਿ ਜਿਹੜਾ ਬਿੱਲ ਤੁਹਾਡੇ ਕੋਲ ਆਣਾ ਇਹਨੂੰ ਆਪਣੀ ਅਸੈਂਟ ਦੇਣ ਦੇ ਬਜਾਏ ਇਨੂੰ ਤੁਸੀਂ ਅਜੇ ਰੋਕਿਆ ਜਾਏ ਤੇ ਇਸ ਬਿੱਲ ਨੂੰ ਵਾਪਸ ਘੱਲਿਆ ਜਾਏ ਕਿ ਕਨਸਟੀਟਿਊਸ਼ਨ ਦੇ ਮਤਾਬਕ ਇਹਨੂੰ ਫਰੇਮ ਕੀਤਾ ਜਾਏ ਕੋਈ ਇਹੋ ਜਿਹਾ ਕੰਮ ਨਾ ਕੀਤਾ ਜਾਏ ਕਿਉਂਕਿ ਇਹ ਜਾਣ ਵਾਲੀ ਸਰਕਾਰ ਇਹਨਾਂ ਨੇ ਅਖੀਰਲੇ ਸਾਲਾਂ ਦੇ ਵਿੱਚ ਅਖੀਰਲੇ ਮਹੀਨਿਆਂ ਦੇ ਵਿੱਚ ਮਿਸਯੂਜ਼ ਆਫ ਪਬਲਿਕ ਫੰਡਸ ਕਰ ਤੁਹਾਨੂੰ ਯਾਦ ਹੋਏਗਾ ਪਹਿਲੇ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਕਹਿੰਦੇ ਸੀ 1 ਰੁਪਿਆ ਕਰਜ਼ਾ ਵੀ ਚੁਕਾਂਗੇ ਇਹ तकरीबन 4.5 ਲੱਖ ਕਰੋੜ ਤੱਕ ਪਹੁੰਚ ਗਏ ਨੇ 26 ਤੋਂ ਸ਼ੁਰੂ ਹੋਏ 4.5 ਤੇ ਪਹੁੰਚ ਗਏ ਨੇ ਤੇ ਜਿੱਦਣ ਤੱਕ ਇਹਨਾਂ ਨੇ ਜਾਣਾ ਹੈ 5 ਟੱਪ ਜਾਣਾ ਹੈ 5 ਲੱਖ ਕਰੋੜ ਰੁਪਏ ਪੰਜਾਬ ਕੰਪਲੀਟਲੀ ਕਰਜ਼ੇ ਥਲੇ ਦੱਪਿਆ ਤੁਸੀਂ ਆ ਵੇਖਿਆ ਹੀ ਐ ਜਿਸ ਕਿਸਮ ਦੇ ਬਲੱਡਸ ਆਏ ਨੇ ਇਹਦੇ ਵਿੱਚ ਮੈਨ ਮੇਡ ਡਿਜ਼ਾਸਟਰ ਇਰੀਗੇਸ਼ਨ ਦੇ ਮਹਿਕਮੇ ਨੇ ਜਿਸ ਕਿਸਮ ਦਾ ਕੀਤਾ ਐਸੈਂਬਲੀ ਦੀ ਪ੍ਰੋਸੀਡਿੰਗਸ ਵੀ ਤੁਸੀਂ ਵੇਖੀਆਂ ਕੱਲ ਵੀ ਮੈਂ ਇੱਕ ਟੀਵੀ ਚੈਨਲ ਨੂੰ ਇੰਟਰਵਿਊ ਦੇ ਵਿੱਚ ਸੈਕਟਰੀ ਇਰੀਗੇਸ਼ਨ ਤੇ ਚੀਫ ਇੰਜੀਨੀਅਰ ਵਿਜੀਲੈਂਸ ਦੀ ਕੰਪਲੀਟ ਇੱਕ ਇੱਕ ਡਿਟੇਲ ਦਿੱਤੀ ਕਿ ਦੇ ਔਰ ਨਾਟ ਪ੍ਰਿਪੇਅਰਡ ਜਿਹੜਾ ਗੋਇਲ ਸਾਹਿਬ ਨੇ ਇਸ ਤੋਂ ਪਹਿਲੇ ਸੈਸ਼ਨ ਦੇ ਵਿੱਚ ਪੰਜਾਬ ਨੂੰ ਭਰੋਸਾ ਦਿੱਤਾ ਤੇ ਹਾਊਸ ਨੂੰ ਭਰੋਸਾ ਦਿੱਤਾ ਸੀ ਇਹ ਕੰਪਲੀਟਲੀ ਮਿਸਲੀਡਿੰਗ ਪੰਜਾਬ ਨੂੰ ਇਹਨਾਂ ਲੋਕਾਂ ਨੇ ਤਬਾਹ ਕਰ ਦਿੱਤਾ ਕੱਲ ਵੀ ਤੁਸੀਂ ਵੇਖਿਆ ਚੀਫ ਮਿਨਿਸਟਰ ਹੋਮ ਮਿਨਿਸਟਰ ਨੂੰ ਮਿਲ ਕੇ ਆਏ ਨੇ ਬਟ ਆਨ ਤੋਂ ਬਾਅਦ ਜਿਹੜੀ ਇਹਨਾਂ ਦੀ ਬਾਡੀ ਲੈਂਗੁਏਜ ਸੀ ਉੱਥੋਂ ਹੀ ਨਜ਼ਰ ਆਂਦਾ ਸੀ ਕਿ ਬਿਲਕੁਲ ਇਹ ਆਦਮੀ ਜਿਹੜੇ ਨੇ ਕੋਈ ਕੇਸ ਪ੍ਰੈਜੈਂਟ ਕਰਨ ਦੀ ਪੋਜੀਸ਼ਨ 'ਚ ਹੀ ਆ ਬੜਾ ਅਨਫੋਰਚੂਨੇਟ ਬਹੁਤ ਅਫਸੋਸ ਦੀ ਗੱਲ ਹੈ ਇੱਕ ਨੰਬਰ ਦਾ ਸੂਬਾ ਜ ਬਿਮਾਰੂ ਸੂਬਾ ਇਹਨਾਂ ਲੋਕਾਂ ਦੀ ਸਰਕਾਰ 'ਚ ਬਣ ਗਈ ਜੋ ਇਹ ਪੰਜਾਬ ਦੀ ਲੁੱਟ ਰੋਕਣ ਵਾਸਤੇ ਜਿਸਾਂ ਅੰਗਰੇਜ਼ੀ 'ਚ ਕਹਿੰਦੇ ਨੇ ਕਿ ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਕਿ ਫੈਮਿਲੀ ਦਾ ਸਿਲਵਰ ਵੇਚਣ ਤੇ ਆ ਗਏ ਇਹ ਤੇ ਹੁਣ ਖੁੱਡਾਂ ਦੇ ਵਿੱਚੋਂ ਝਾੜੂ ਫੇਰ ਕੇ ਪੈਸੇ ਕੱਢ ਰਹੇ ਨੇ ਕਿ ਕਿਤੋਂ ਵੀ ਮਿਲ ਜਾਣ ਪੈਸੇ ਜਿੰਨੇ ਮਿਲ ਸਕਦੇ ਨੇ ਜਾਂ ਉਹਨੂੰ ਗੈਰ ਇਸਤੇਮਾਲ ਉਹਨਾਂ ਪੈਸਿਆਂ ਦਾ ਕਰ ਲਈਏ ਜਾਂ ਇਹਦੇ ਖਿਲਾਫ ਕੋਈ ਨਾ ਕੋਈ ਹੋਰ ਇਸ ਦੇ ਖਿਲਾਫ ਕੋਈ ਨਾ ਕੋਈ ਕਰਜ਼ਾ ਹੋਰ ਚੁੱਕ ਸਕੀਏ ਜੋ ਇਹਦੀ ਅਸੀਂ ਤੁਹਾਨੂੰ ਕਾਪੀ ਪਹੁੰਚਾ ਦਿੰਨੇ ਆ ਇਹਦੀ ਕੰਪਲੀਟ ਡਿਟੇਲਡ ਰਿਪਰੈਜੈਂਟੇਸ਼ਨ ਟੂ ਦੀ ਆਨਰੇਬਲ ਗਵਰਨਰ ਸਾਹਿਬ ਹੈ ਸਾਡੇ ਪੰਜਾਬ ਵੱਲੋਂ ਅਰਨਾ ਚੌਧਰੀ ਜੀ ਬੇਰੇ ਡੈਪਟੀ ਲੀਡਰ ਹੋਮ ਪ੍ਰਕਾਸ਼ ਹੋਣੀ ਜੀ ਸਾਡੇ ਫਾਰਮਰ ਡੈਪਟੀ ਜੀ ਮਿਨਿਸਟਰ ਕੇ ਪੀ ਸਿੰਘ ਰਾਣਾ ਜੀ ਸਾਡੇ ਫਾਰਮਰ ਸਪੀਕਰ ਸਾਹਿਬ ਤੇ ਵਿਕਰਮ ਚੌਧਰੀ ਜੀ ਜਿਹੜੇ ਬੇਰੇ ਕੁਲੀਗ ਦੇ 플ੋਰ ਤੋਂ ਐਮ ਐਲ ਏ ਨੇ ਇਹ ਅਸੀਂ ਰਿਪਰੈਜੈਂਟੇਸ਼ਨ ਦਿੱਤੀ ਆਪਣੀ ਪਾਰਟੀ ਵੱਲੋਂ ਅਸੀਂ ਇਹ ਸਟਰੋਂਗਲੀ ਫੀਲ ਕਰਦੇ ਆ ਕਿ ਪੰਜਾਬ ਨਾਲ ਜਿਹੜਾ ਵੱਜ ਰਿਹਾ ਡੱਕਾ ਇਹਨੂੰ ਰੋਕਣਾ ਚਾਹੀਦਾ ਅਸੀਂ स्पीकर ਨੂੰ ਵੀ ਮੈਂ ਬੋਲਦਿਆਂ ਹੋਇਆ ਵਿਸ਼ੇਸ਼ਤਾ ਰਿਕੁਐਸਟ ਕੀਤੀ ਸੀ ਐਨਟੀ ਪੰਜਾਬ ਇਹ ਐਕਟ ਹੈ ਤੁਹਾਡਾ ਇਹਨੂੰ ਅਜੇ ਨਾਂ ਲੈ ਕੇ ਆਓ ਇਹਦੇ ਤੇ ਥੋੜਾ ਜਿਹਾ ਵਿਚਾਰ ਹੋਰ ਕੀਤਾ ਜਾਏ ਕਨਸਟੀਟਿਊਸ਼ਨ ਦੀ ਦਬਾਈ ਨਾ ਕਰੋ ਇਹ ਜਿਹੜਾ ਕਾਨੂੰਨ ਦੇ ਖਿਲਾਫ ਤੁਸੀਂ ਇਹ ਤਰਮੀਮਾਂ ਕਰ ਰਹੇ ਹੋ ਇਹ ਪੰਜਾਬ ਪ੍ਰਤੀ ਕੋ ਚੰਗੀ ਤੁਹਾਡੀ ਭਾਵਨਾ ਹੈ ਨਹੀਂ ਬਟ ਗਵਰਨਰ ਸਾਹਿਬ ਦੀ ਸੌਰੀ ਸਪੀਕਰ ਸਾਹਿਬ ਦੀਆਂ ਆਪਣੀਆਂ ਮਜਬੂਰੀਆਂ ਨੇ ਉਹਨਾਂ ਰੋਕਿਆ ਨਹੀਂ ਸੋ ਅੱਜ ਅਸੀਂ ਇੱਥੇ ਪਹੁੰਚੇ ਆਂ ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ اپੋਜੀਸ਼ਨ ਦਾ ਫਰਜ਼ ਹੈ ਤੇ ਇੰਡੀਆ ਨੈਸ਼ਨਲ ਕਾਂਗਰਸ ਦਾ ਫਰਜ਼ ਹੈ ਉਹਦੀ ਅਸੀਂ ਇੱਥੇ ਪੂਰਤੀ ਕਰਨ ਵਾਸਤੇ ਇੱਥੇ ਸਾਰੇ ਸਾਥੀ ਆਏ ਆ ਬਹੁਤ ਬਹੁਤ ਸ਼ੁਕਰੀਆ ਕੋਈ ਹੋਰ ਸਵਾਲ ਹੋਵੇ ਤੁਸੀਂ ਕਰ ਸਕਦੇ ਹੋ ਠੀਕ ਹੈ ਜੀ ਸਰ ਹਿੰਦੀ ਮੇਂ ਕਾ ਥੋੜਾ ਜੈਸੋ ਅਗਰ ਇੰਪਰੂਵਮੈਂਟ ਟਰਸਟ ਹੈ ਇਹ ਬਿਲ ਕਾ ਅਕਸਰ ਮਕਸਦ ਇਹ ਹੈ ਕਿ ਇੰਪਰੂਵਮੈਂਟ ਟਰਸਟ ਕੀ ਪ੍ਰੋਪਰਟੀ ਬੇਚ ਕੇ ਜੋ ਵੀ ਪੈਸਾ ਇਨਕੋ ਮਿਲੇਗਾ वो एक सेंटर सेंटर का इन्होंने एक फंड रखा हुआ है उसकी वर्तों के लिए एक्चुअली जो कानून है वो ये है इम्प्रूवमेंट ट्रस्ट का कि इम्प्रूवमेंट ट्रस्ट से जितनी भी आमदनी इनको होती है वो उसी शहर में खर्च हो वो शहर के बाहर नहीं जा सकती तो ये सेंटर में ये फ़ंड्स लेकर जो है इनका डिपार्टमेंट ये लोकल सेल्फ गवर्नमेंट जो है उसका गैर इस्तेमाल भी करेगी और इसके खिलाफ ये भी हो सकता है क्योंकि बहुत सारे इनके पास जायदादें हैं हर इम्प्रूवमेंट ट्रस्ट के पास कहीं दो हज़ार करोड़ की कहीं तीन चार पाँच हज़ार की और जायदाद है अगर ये सारी इकट्ठी की जाए तो कई हज़ार करोड़ों का कॉरपस इनके पास पर इसका गैर इस्तेमाल भी किया जाएगा और इनके खिलाफ आगे ही पंजाब जो कर्जे में डूबा हुआ है ये और कर्ज़ा लेने की कोशिश करेंगे तो इसलिए हमने ये रिक्वेस्ट की है गवर्नर साहब को इसको इस बिल को अपना ਅਸੈਂਟ ਨਾ ਦੇ یہی ہماری ਬਾਤ ਹੈ थैंक यू